ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਾਵਨ ਤੇ ਪਵਿੱਤਰ ਅੰਮ੍ਰਿਤ ਬਾਣੀ ਵਿੱਚ ਸਮਝਾਣਾ ਕਰਦੇ ਨੇ ਕਿ ਸਾਧ ਸੰਗਤ ਜੀ, ਜੋ ਸੋਹੰ ਪਾਵਨ ਪਵਿੱਤਰ ਸ਼ਬਦ ਹੈ ਸੋਹੰ ਸਤਨਾਮ ਦਾ, ਜੋ ਵੀ ਜੀਵ ਸ਼ਬਦ ਦੇ ਨਾਲ ਜੁੜੇਗਾ, ਸਾਧ ਸੰਗਤ ਜੀ, ਉਸ ਦਾ ਜੋ ਪਾਰ ਉਤਾਰਾ ਨਿਸ਼ਚਿਤ ਹੈ, ਜੋ ਗੁਰੂ ਦੇ ਵਚਨ ਮੰਨਦਾ ਹੈ। ਜੋ ਜੀਵ ਗੁਰੂ ਦੇ ਵਚਨ ਮੰਨਦਾ ਹੋਇਆ ਸੰਸਾਰ ਦੇ ਵਿੱਚ ਕਾਰ ਵਿਹਾਰ ਕਰਦਾ ਹੋਇਆ, ਸਾਧ ਸੰਗਤ ਜੀ, ਜੋ ਸੋਹੰ ਸਤਨਾਮ ਦਾ ਜਾਪ ਕਰੇਗਾ, ਗੁਰਾਂ ਦੇ ਦਿੱਤੇ ਹੋਏ ਗੁਰਮੰਤਰ ਦਾ ਜਾਪ ਕਰੇਗਾ, ਸਾਧ ਸੰਗਤ ਜੀ, ਉਹ ਬੇਗਮਪੁਰਾ ਦਾ ਵਸਨੀਕ ਬਣੇਗਾ। ਉਸ ਨੂੰ ਆਪਣੇ ਅੰਦਰੋਂ ਹੀ ਸੱਚ ਦੀ ਪ੍ਰਾਪਤੀ ਹੋ ਜਾਣੀ ਹੈ, ਉਸ ਨੂੰ ਆਪਣੇ ਅੰਦਰੋਂ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਹੈ। ਸੋਹੰਗ ਸੋਹੰ ਉਚਾਰੀਐ ਸ੍ਰੇਸ਼ਟ ਪੁਰਸ਼ ਸੰਗ ਪਿਆਰ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਸੋਹੰ ਸੋਹੰਗ ਦਾ ਸਿਮਰਨ ਕਰਨ ਦੇ ਨਾਲ ਸ਼੍ਰੇਸ਼ਟ ਪੁਰਸ਼ਾਂ ਦੇ ਨਾਲ ਮਿਲਾਪ ਹੁੰਦਾ ਹੈ, ਪਿਆਰ ਹੁੰਦਾ ਹੈ। ਕਹਿਣ ਦਾ ਭਾਵ ਸਾਧ ਸੰਗਤ ਜੀ, ਆਪਾਂ ਜਿਸ ਤਰ੍ਹਾਂ ਦੀ ਸੰਗਤ ਕਰਦੇ ਹਾਂ ਵੈਸਾ ਹੀ ਜੋ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਤੇ ਇਨਸਾਨ ਦੀ ਸੋਚ ਜੈਸੀ ਹੁੰਦੀ ਹੈ ਸਾਧ ਸੰਗਤ ਜੀ, ਉਸ ਦੇ ਆਸ-ਪਾਸ ਵੈਸੇ ਹੀ ਲੋਕ ਰਹਿੰਦੇ ਨੇ। ਸਾਧ ਸੰਗਤ ਜੀ, ਅਕਸਰ ਸਕੂਲ ਕਾਲਜ ਦੇ ਵਿੱਚ ਵੀ ਦੇਖਿਆ ਜਾਂਦਾ ਹੈ, ਜੀਵ ਜਿਸ ਪ੍ਰਕਾਰ ਦਾ ਹੈ ਸਾਧ ਸੰਗਤ ਜੀ, ਉਸੇ ਪ੍ਰਕਾਰ ਦੇ ਉਹਦੇ ਸਾਥੀ ਹੁੰਦੇ ਨੇ। ਇਹ ਸਾਧ ਸੰਗਤ ਜੀ ਕੁਦਰਤੀ ਹੈ ਕਿ ਜਿਸ ਤਰ੍ਹਾਂ ਦੀ ਸੋਚ ਇਨਸਾਨ ਰੱਖਦਾ ਆ, ਵੈਸੇ ਹੀ ਇਨਸਾਨ ਉਸਦੇ ਆਸੇ-ਪਾਸੇ ਆਣੇ ਸ਼ੁਰੂ ਹੋ ਜਾਂਦੇ ਨੇ। ਗੁਰਬਾਣੀ ਦਾ ਫਰਮਾਨ ਹੈ, ਤੁਰਦੇ ਕੋ ਤੁਰਦਾ ਮਿਲੈ, ਉੜਤੇ ਕੋ ਉੜਤਾ, ਜੀਵਤੇ ਕੋ ਜੀਵਤਾ ਮਿਲੈ, ਮੂਏ ਕੋ ਮੂਆ, ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਤੇ ਸਾਧ ਸੰਗਤ ਜੀ, ਇਹ ਸੱਚ ਹੈ, ਜਿਸ ਤਰ੍ਹਾਂ ਦੀ ਮਨ ਦੇ ਵਿੱਚ ਭਾਵਨਾ ਹੋਵੇਗੀ ਵੈਸਾ ਹੀ ਸਾਡਾ ਜੋ ਆਲਾ ਦੁਆਲਾ ਹੈ ਉਹ ਬਣ ਜਾਂਦਾ ਹੈ। ਤੇ ਸਤਿਗੁਰ ਜੀ ਸਮਝਾਉਂਦੇ ਨੇ ਕਿ ਭਾਈ ਜੈਸੀ ਤੇਰੀ ਸੋਚ ਹੈ ਵੈਸੀ ਤੇਰੀ ਸੰਗਤ ਹੋ ਜਾਣੀ ਹੈ। ਤੇ ਸਾਧ ਸੰਗਤ ਜੀ, ਜੈਸੀ ਫਿਰ ਸੰਗਤ ਹੋਏਗੀ ਸਾਡੇ ਉੱਪਰ ਰੰਗ ਹੋਰ ਜ਼ਿਆਦਾ ਗੂੜਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਸ਼ਰਾਬੀਆਂ ਦੀ ਸੰਗਤ 'ਚ ਰਵਾਂਗੇ, ਸਾਨੂੰ ਸ਼ਰਾਬ ਬਾਰੇ ਪਤਾ ਲੱਗੇਗਾ, ਹੋ ਸਕਦਾ ਭਾਈ ਅਸੀਂ ਨਸ਼ਾ ਵੀ ਕਰਨ ਲੱਗ ਜਾਈਏ।
ਚੋਰਾਂ ਦੀ ਸੰਗਤ 'ਚ ਰਹਿ ਕੇ ਸਾਨੂੰ ਚੋਰੀ ਬਾਰੇ ਪਤਾ ਲੱਗੇਗਾ। ਤੇ ਐਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ, ਅਗਰ ਸੰਗਤ ਕਰਨੀ ਹੈ ਸੰਤ ਦੀ ਕਰ, ਸੰਤ ਚ ਸੰਗਤ ਸੰਤ ਕਥਾ ਰਸ, ਸੰਤਾਂ ਦੀ ਸੰਗਤ ਕਰੀਏ, ਸੰਤਾਂ ਦੀ ਕਥਾ ਸੁਣੀਏ। ਸਾਧ ਸੰਗਤ ਜੀ, ਸੰਤ ਹੀ ਨੇ ਸਾਧ ਸੰਗਤ ਜੀ ਜੋ ਸਭ ਦਾ ਭਲਾ ਮੰਗਦੇ ਨੇ, ਜੋ ਚਾਹੁੰਦੇ ਨੇ ਕਿ ਭਾਈ ਦੁਨੀਆ ਦਾ ਹਰ ਬੱਚਾ, ਦੁਨੀਆ ਦਾ ਹਰ ਸਾਧ ਸੰਗਤ ਜੀ ਮਰਦ, ਹਰ ਔਰਤ, ਹਰ ਬਜ਼ੁਰਗ, ਹਰ ਇਨਸਾਨ ਸਾਧ ਸੰਗਤ ਜੀ ਸੱਚ ਦੇ ਰਾਹ ਤੇ ਚੱਲੇ, ਆਪਸ ਦੇ ਵਿੱਚ ਮਿਲ ਜੁਲ ਕੇ ਰਵੇ, ਨਸ਼ਿਆਂ ਤੋਂ ਬਚੇ ਤੇ ਉਸ ਪਰਮ ਪਿਤਾ ਪ੍ਰਮਾਤਮਾ ਦਾ ਸਾਧ ਸੰਗਤ ਜੀ ਸਿਮਰਨ ਕਰੇ ਤੇ ਸੱਚਖੰਡ ਦੇ ਵਿੱਚ ਜਾ ਕੇ, ਬੇਗਮਪੁਰਾ ਦੇ ਵਿੱਚ ਜਾ ਕੇ ਉਹ ਵਸਨੀਕ ਬਣੇ। ਇਹ ਸਾਧ ਸੰਗਤ ਜੀ ਪੂਰੀ ਦੁਨੀਆ ਦੇ ਵਿੱਚ ਜੋ ਸੁੱਖ ਸ਼ਾਂਤੀ ਮੰਗਦਾ ਉਹ ਸੰਤ ਹੀ ਹੈ। ਤੇ ਸਤਿਗੁਰ ਜੀ ਫਰਮਾਉਂਦੇ ਨੇ ਕਿ ਜੀਵ ਜੇਕਰ ਤੁਸੀਂ ਨਾਮ ਜਪਦੇ ਹੋ ਸੋਹੰ ਸਤਨਾਮ ਦਾ, ਤਾਂ ਸਾਧ ਸੰਗਤ ਜੀ ਵੱਡੇ ਵੱਡੇ ਸੰਤ ਮਹਾਪੁਰਸ਼ ਸਾਡੀ ਜ਼ਿੰਦਗੀ 'ਚ ਆਉਣਗੇ, ਵੱਡੇ ਵੱਡੇ ਮਹਾਪੁਰਸ਼ਾਂ ਦੇ ਨਾਲ ਸਾਡੀ ਮੁਲਾਕਾਤ ਹੋਵੇਗੀ। ਤੇ ਸੱਚ ਹੈ ਸਾਧ ਸੰਗਤ ਜੀ, ਜੋ ਸਤਸੰਗੀ ਇਨਸਾਨ ਹੈ, ਵੱਡੇ ਵੱਡੇ ਜੋ ਸੰਤ ਨੇ, ਮਹਾਪੁਰਸ਼ ਨੇ, ਉਹ ਜ਼ਿੰਦਗੀ ਵਿੱਚ ਆਉਂਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਦੋਂ ਸੱਚ ਦੀ ਪ੍ਰਾਪਤੀ ਕੀਤੀ ਸਾਧ ਸੰਗਤ ਜੀ, ਵੱਡੇ ਵੱਡੇ ਰਾਜਾ ਮਹਾਰਾਜਾ ਸਾਧ ਸੰਗਤ ਜੀ ਦਰਬਾਰ 'ਚ ਆ ਕੇ ਬੈਠਦੇ ਨੇ। ਬਵੰਜਾ ਰਾਜੇ ਸਾਧ ਸੰਗਤ ਜੀ, ਇਤਿਹਾਸ ਕਹਿੰਦਾ ਕਿ ਉਸ ਤੋਂ ਵੀ ਜ਼ਿਆਦਾ ਸਨ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚੇਲੇ ਬਣੇ ਨੇ। ਤੇ ਸਾਧ ਸੰਗਤ ਜੀ ਕਿੰਨੇ ਵੱਡੇ ਵੱਡੇ ਪੰਡਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨੀ ਆ ਕੇ ਬੈਠਦੇ ਨੇ। ਕਿਉਂ ਸਾਧ ਸੰਗਤ ਜੀ? ਕਿਉਂਕਿ ਉਹਨਾਂ ਨੇ ਸੱਚ ਦਾ ਪ੍ਰਚਾਰ ਕੀਤਾ। ਤੇ ਸਤਿਗੁਰੂ ਜੀ ਸਾਨੂੰ ਵੀ ਸਮਝਾਉਂਦੇ ਨੇ ਕਿ ਜੀਵ ਸੋਹੰਗ ਸੋਹੰਗ ਉਚਾਰੀਐ ਸ੍ਰੇਸ਼ਟ ਪੁਰਸ਼ ਸੰਗ ਪਿਆਰ, ਕਿ ਪ੍ਰਮਾਤਮਾ ਦਾ ਸਿਮਰਨ ਕਰ, ਸ੍ਰੇਸ਼ਟ ਪੁਰਸ਼ਾਂ ਦਾ ਪਿਆਰ ਮਿਲੇਗਾ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਸੋਹੰਗ ਸੋਹੰਗ ਉਚਾਰੀਐ ਕਬੂ ਨ ਆਵੇ ਹਾਰ। ਕਿ ਸਾਧ ਸੰਗਤ ਜੀ ਜੋ ਸੋਹੰਗ ਸਤਨਾਮ ਦਾ ਜਾਪ ਕਰਦਾ ਹੈ, ਸਵੇਰੇ ਸ਼ਾਮ ਸਾਧ ਸੰਗਤ ਜੀ ਸਮਾਧੀ ਲਗਾਉਂਦਾ ਹੈ, ਸਾਰਾ ਦਿਨ ਕੰਮ ਧੰਦਾ ਕਰਦਾ ਕਰਦਾ ਵੀ ਪ੍ਰਮਾਤਮਾ ਦਾ ਸਿਮਰਨ ਕਰਦਾ ਆ। ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਜੋ ਸੱਚ ਦੇ ਰਾਹ ਤੇ ਚੱਲੇਗਾ, ਸੋਹੰਗ ਸਤਨਾਮ ਦਾ ਜਾਪ ਕਰੇਗਾ, ਪ੍ਰਮਾਤਮਾ ਕਦੇ ਉਸ ਨੂੰ ਹਾਰਨ ਨਹੀਂ ਜੇ ਦਿੰਦਾ। ਨੀਚ ਹੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਾਧ ਸੰਗਤ ਜੀ ਉਹ ਡਰਦਾ ਨਹੀਂ ਹੈ ਕਿਸੇ ਤੋਂ। ਜਦੋਂ ਸੱਚ ਦਾ ਸਾਥ ਦਿੰਦਾ ਆ ਸਾਧ ਸੰਗਤ ਜੀ ਕਿਸੇ ਤੋਂ ਵੀ ਨਹੀਂ ਜੀ ਡਰਦਾ। ਤੇ ਸਾਧ ਸੰਗਤ ਜੀ ਜਦੋਂ ਸੱਚ ਨੂੰ ਜਿਤਾਉਣਾ ਹੋਵੇ ਨਾ, ਜਦੋਂ ਸੱਚ ਹਾਰਦਾ ਹੋਵੇ, ਜੇ ਕਿਤੇ ਪਾਣੀ 'ਚ ਪੱਥਰ ਵੀ ਤਰਾਣੇ ਪੈਣ ਸਾਧ ਸੰਗਤ ਜੀ ਤਰਾ ਦਿੰਦਾ ਹੈ। ਜੇ ਕਿਤੇ ਚਮਤਕਾਰ ਵੀ ਕਰਨਾ ਪਵੇ ਸਾਧ ਸੰਗਤ ਜੀ ਪ੍ਰਮਾਤਮਾ ਉਹ ਕੁਦਰਤ ਚਮਤਕਾਰ ਵੀ ਕਰ ਦਿੰਦੀ ਹੈ, ਪਰ ਸਾਧ ਸੰਗਤ ਜੀ ਸੱਚ ਨੂੰ ਹਾਰਨ ਨਹੀਂ ਜੀ ਦਿੰਦੀ। ਸੋਹੰਗ ਸੋਹੰਗ ਉਚਾਰੀਐ ਕਬੂ ਨਾ ਆਵੇ ਹਾਰ।
ਇਹ ਸਾਧ ਸੰਗਤ ਜੀ, ਪ੍ਰਮਾਤਮਾ ਦੀ ਦੁਨੀਆ ਦੇ ਵਿੱਚ, ਸੱਚ ਦੇ ਮਾਰਗ ਦੇ ਵਿੱਚ ਅਨੇਕਾਂ ਲੋਕ ਨੇ ਸਾਧ ਸੰਗਤ ਜੀ, ਜਦੋਂ ਸੂਰਜ ਉਦੈ ਹੁੰਦਾ ਹੈ, ਜਦੋਂ ਸੂਰਜ ਉਗਦਾ ਹੈ ਸੱਚ ਦਾ, ਸਾਧ ਸੰਗਤ ਜੀ, ਅੰਧਕਾਰ ਜੋ ਹੈ, ਝੂਠ ਹੈ, ਵਹਿਮ ਭਰਮ ਅਡੰਬਰ ਪਖੰਡ ਹੈ, ਉਸ ਨੂੰ ਬੜੀ ਤਕਲੀਫ ਹੁੰਦੀ ਹੈ, ਬੜੀ ਸਮੱਸਿਆ ਹੁੰਦੀ ਹੈ। ਫਿਰ ਉਹ ਸਾਧ ਸੰਗਤ ਜੀ ਵਿਰੋਧ ਕਰਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਕਬੂ ਨ ਆਵੈ ਹਾਰ, ਕਿ ਜੀਵ ਤੂੰ ਪ੍ਰਮਾਤਮਾ ਦਾ ਸਿਮਰਨ ਕਰ, ਅੰਮ੍ਰਿਤ ਵੇਲੇ ਉੱਠ, ਸਮਾਧੀ ਲਗਾ, ਕੋਈ ਦੋ ਮਿੰਟ, ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਸਾਧ ਸੰਗਤ ਜੀ ਜਿੰਨਾ ਸਮਾਂ ਹੈ ਅਸੀਂ ਕੋਸ਼ਿਸ਼ ਕਰੀਏ ਪ੍ਰਮਾਤਮਾ ਦਾ ਸਿਮਰਨ ਕਰਨ ਦੀ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਜੋ ਬੈਠ ਕੇ ਪ੍ਰਮਾਤਮਾ ਦਾ ਸਿਮਰਨ ਕਰਦੇ ਨੇ ਸਵੇਰੇ ਤੇ ਸ਼ਾਮ, ਤੇ ਸਾਧ ਸੰਗਤ ਜੀ ਦਿਨੇ ਕੰਮਕਾਰ ਕਰਦੇ ਵੀ ਪ੍ਰਮਾਤਮਾ ਦਾ ਸੋਹੰ ਸ਼ਬਦ ਜਪਦੇ ਨੇ, ਸਾਧ ਸੰਗਤ ਜੀ ਕਦੇ ਹਾਰਦੇ ਨਹੀਂ। ਸਾਹਮਣੇ ਵਾਲਾ ਕਿੱਡਾ ਹੀ ਵੱਡਾ ਹੋਵੇ ਸਾਧ ਸੰਗਤ ਜੀ, ਪ੍ਰਮਾਤਮਾ ਕਦੇ ਉਸ ਨੂੰ ਹਾਰਨ ਨਹੀਂ ਜੇ ਦਿੰਦਾ ਜੋ ਸੱਚ ਦੇ ਮਾਰਗ ਤੇ ਚੱਲਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਗੁਰ ਕਾ ਨਾਮ ਗਹੀਰ, ਸੋਹੰਗ ਸੋਹੰਗ ਉਚਾਰੀਐ ਖੋਜੇ ਮਤ ਸੁਧੀਰ। ਕਿ ਸਾਧ ਸੰਗਤ ਜੀ ਜੋ ਸੋਹੰਗ ਸੋਹੰਗ ਸ਼ਬਦ ਜਪੇਗਾ, ਉਸ ਨੂੰ ਗੁਰੂ ਦਾ ਜੋ ਖਜ਼ਾਨਾ ਹੈ ਸਾਧ ਸੰਗਤ ਜੀ, ਜੋ ਖਜ਼ਾਨਾ ਗੁਰੂ ਕੋਲ ਹੈ, ਗਿਆਨ ਦਾ ਖਜ਼ਾਨਾ, ਨਾਮ ਰੂਪੀ ਖਜ਼ਾਨਾ, ਆਪਣੇ ਅੰਦਰ ਜੋ ਬ੍ਰਹਮ ਗਿਆਨ ਹੈ ਸਾਧ ਸੰਗਤ ਜੀ, ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਤਿਗੁਰ ਜੀ ਸਮਝਾਣਾ ਕਰਦੇ ਨੇ, ਸੋਹੰਗ ਸੋਹੰਗ ਉਚਾਰੀਐ ਗੁਰ ਕਾ ਨਾਮ ਗਹੀਰ, ਕਿ ਭਾਈ ਗੁਰੂ ਦਾ ਨਾਮ ਰੂਪੀ ਖਜ਼ਾਨਾ, ਗੁਰੂ ਦਾ ਜੋ ਗਿਆਨ ਹੈ ਉਹ ਜੀਵ ਦੇ ਕੋਲ ਆ ਜਾਂਦਾ ਹੈ। ਪਰ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਗੁਰੂ ਉਸੇ ਤੇ ਹੀ ਪ੍ਰਸੰਨ ਹੁੰਦਾ ਆ ਜੋ ਗੁਰੂ ਦੇ ਵਚਨ ਮੰਨਦਾ ਹੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤੇ ਸੱਚ ਹੈ ਸਾਧ ਸੰਗਤ ਜੀ, ਜੋ ਗੁਰੂ ਦੇ ਵਚਨ ਮੰਨੇਗਾ ਉਹੀ ਇਨਸਾਨ ਪਰਫੈਕਟ ਹੈ, ਉਹੀ ਪੂਰਾ ਹੈ। ਸਾਧ ਸੰਗਤ ਜੀ ਕੋਈ ਦੁਨੀਆ ਤੋਂ ਚਲਾ ਜਾਵੇ ਨਾ, ਆਪਾਂ ਕਹਿ ਦਿੰਨੇ ਆ ਕਿ ਭਾਈ ਉਹ ਪੂਰਾ ਹੋ ਗਿਆ, ਪਰ ਸਾਧ ਸੰਗਤ ਜੀ ਪੂਰਾ ਨਹੀਂ ਜੇ ਹੋਇਆ, ਉਹ ਅਧੂਰਾ ਹੀ ਚਲਾ ਗਿਆ। ਤੇ ਸਾਧ ਸੰਗਤ ਜੀ ਪੂਰਾ ਕੌਣ ਜਾਂਦਾ ਆ? ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਕਿ ਸਾਧ ਸੰਗਤ ਜੀ ਜੋ ਗੁਰੂ ਦੇ ਵਚਨ ਮੰਨਦੇ ਨੇ ਭਾਈ ਉਹ ਪੂਰੇ ਹੁੰਦੇ ਨੇ। ਤੇ ਆਓ ਸਾਧ ਸੰਗਤ ਜੀ, ਜੇ ਗੁਰੂ ਦਾ ਨਾਮ ਰੂਪੀ ਖਜ਼ਾਨਾ, ਗੁਰੂ ਦਾ ਗਿਆਨ ਰੂਪੀ ਖਜ਼ਾਨਾ ਤੇ ਸਾਧ ਸੰਗਤ ਜੀ ਪ੍ਰਮਾਤਮਾ ਦਾ ਜੋ ਖਜ਼ਾਨਾ ਹੈ ਨਾ ਬ੍ਰਹਮ ਗਿਆਨ ਦਾ, ਜੋ ਪ੍ਰਾਪਤ ਕਰਨਾ, ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਸੋਹੰਗ ਸ਼ਬਦ ਜਪਿਆ ਕਰ। ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਸੋਹੰਗ ਸੋਹੰਗ ਉਚਾਰੀਐ ਖੋਜੈ ਮਤ ਸੁਧੀਰ। ਕਿ ਸਾਧ ਸੰਗਤ ਜੀ ਸੋਹੰਗ ਸੋਹੰਗ ਸ਼ਬਦ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਧ ਸੰਗਤ ਜੀ ਅੰਦਰ ਜੋ ਪ੍ਰਮਾਤਮਾ ਬੈਠਾ ਆ ਉਹਦੇ ਦਰਸ਼ਨ ਦੀਦਾਰੇ ਹੁੰਦੇ ਨੇ। ਸਾਧ ਸੰਗਤ ਜੀ ਜਦੋਂ ਸਹਿਜ ਸਮਾਧੀ ਲੱਗਦੀ ਹੈ, ਇਨਸਾਨ ਆਪਣੇ ਅੰਦਰ ਦੀ ਖੋਜ ਕਰ ਲੈਂਦਾ ਆ ਤੇ ਸਾਧ ਸੰਗਤ ਜੀ ਖੋਜੈ ਮਤ ਸੁਧੀਰ, ਤੇ ਉਹਦੀ ਜੋ ਮੱਤ ਹੈ ਉਹ ਪ੍ਰਮਾਤਮਾ ਦੀ ਬਣ ਜਾਂਦੀ ਹੈ। ਸਾਧ ਸੰਗਤ ਜੀ ਪਹਿਲਾਂ ਆਪਾਂ ਗੁਰੂ ਦੇ ਵਚਨ ਮੰਨਾਂਗੇ, ਜੋ ਮਨ ਦੀ ਗੱਲ ਮੰਨਦਾ ਹੈ ਉਹ ਮਨਮੁਖ ਹੈ ਭਾਈ, ਜੋ ਗੁਰੂ ਦੀ ਗੱਲ ਮੰਨਦਾ ਆ ਉਹ ਗੁਰਮੁਖ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਨੂੰ ਪੂਰਾ ਕਿਹਾ, ਪਰਫੈਕਟ ਕਿਹਾ ਹੈ ਜੋ ਗੁਰੂ ਦੀ ਗੱਲ ਮੰਨਦਾ ਹੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫੇਰ ਸਾਨੂੰ ਸਮਝਾ ਰਹੇ ਨੇ ਸਾਧ ਸੰਗਤ ਜੀ, ਬਾਰ ਬਾਰ ਅੰਮ੍ਰਿਤ ਬਾਣੀ 'ਚ ਸਮਝਾਣਾ ਕਰਦੇ ਨੇ ਕਿ ਭਾਈ ਸੋਹੰ ਸ਼ਬਦ ਜਪਿਆ ਕਰ। ਸਾਧ ਸੰਗਤ ਜੀ, ਆਪਣੇ ਅੰਦਰ ਦੀ ਖੋਜ ਕਰ, ਕਿਉਂਕਿ ਸਾਧ ਸੰਗਤ ਜੀ ਬਹੁਤ ਵੱਡਾ ਸੱਤ ਹੈ। ਦੁਨੀਆ ਪ੍ਰਮਾਤਮਾ ਨੂੰ ਲੱਭ ਬਾਹਰ ਰਹੀ ਹੈ, ਪ੍ਰਮਾਤਮਾ ਬੈਠਾ ਸਾਡੇ ਅੰਦਰ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਤੇਰਾ ਘਟ ਮੈਂ ਸਿਰਜਣਹਾਰ, ਕਸਤੂਰੀ ਮਿਰਗ ਪਾਸ ਹੈ ਰਹਿ ਢੁੰਡਤ ਘਾਸ ਫਿਰੈ। ਕਿ ਉਹ ਸਾਰੀ ਦੁਨੀਆ ਦਾ ਮਾਲਿਕ ਸਾਡੇ ਅੰਦਰ ਬੈਠਾ ਸੀ, ਬਾਹਰ ਲੱਭ ਰਹੇ। ਜਿਵੇਂ ਸਾਧ ਸੰਗਤ ਜੀ ਹਿਰਨ ਦੇ ਅੰਦਰੋਂ ਉਸ ਦੀ ਨਾਭੀ ਦੇ ਵਿੱਚੋਂ ਕਸਤੂਰੀ ਦੀ ਖੁਸ਼ਬੂ ਆ ਰਹੀ ਹੈ, ਪਰ ਉਸ ਹਿਰਨ ਨੂੰ ਨਹੀਂ ਜੇ ਪਤਾ ਮੇਰੇ ਅੰਦਰੋਂ ਖੁਸ਼ਬੂ ਆ ਰਹੀ ਹੈ। ਉਹ ਕਦੇ ਇਸ ਪਾਸੇ ਵੱਲ ਜਾਂਦਾ, ਕਦੇ ਦੂਸਰੇ ਪਾਸੇ ਵੱਲ ਜਾਂਦਾ, ਪਰ ਉਹਨੂੰ ਨਹੀਂ ਜੇ ਪਤਾ ਕਿ ਭਾਈ ਖੁਸ਼ਬੂ ਮੇਰੇ ਅੰਦਰੋਂ ਆ ਰਹੀ ਹੈ। ਤੇ ਸਤਿਗੁਰ ਜੀ ਸਮਝਾਉਂਦੇ ਨੇ, ਭਾਈ ਐਸੇ ਪ੍ਰਕਾਰ ਦਾ ਇਨਸਾਨ ਹੈ, ਜੀਵ ਹੈ, ਪ੍ਰਮਾਤਮਾ ਬੈਠਾ ਅੰਦਰ ਹੈ, ਇਹ ਲੱਭ ਬਾਹਰ ਰਿਹਾ ਹੈ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਕਿ ਭਾਈ ਜਿਹੜੇ ਬਾਹਰ ਲੱਭਦੇ ਨੇ ਉਹ ਭਰਮ ਦੇ ਵਿੱਚ ਨੇ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਘਟ ਹੀ ਮਾਈ। ਕਿ ਭਾਈ ਜਿਹਦੇ ਕਰਕੇ ਤੂੰ ਤੀਰਥਾਂ ਤੇ ਜਾਣਾ ਆ, ਉਹ ਤੇਰੇ ਅੰਦਰ ਹੀ ਬੈਠਾ ਹੈ। ਸਾਧ ਸੰਗਤ ਜੀ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਤੇ ਸਾਧ ਸੰਗਤ ਜੀ, ਇਹ ਜੋ ਸਾਡੀ ਕਾਇਆ ਆ, ਸਭ ਤੋਂ ਵੱਡਾ ਮੰਦਰ। ਇਹ ਜੋ ਸਾਡਾ ਸਰੀਰ ਹੈ ਨਾ, ਦੁਨੀਆ ਦਾ ਸਭ ਤੋਂ ਪਵਿੱਤਰ ਸਥਾਨ ਹੈ, ਸਭ ਤੋਂ ਵੱਡਾ ਮੰਦਰ ਹੈ। ਕਿਉਂ ਸਾਧ ਸੰਗਤ ਜੀ? ਕਿਉਂਕਿ ਖੁਦ ਪਰਮਾਤਮਾ ਇਹਦੇ ਵਿੱਚ ਬੈਠਾ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼। ਸਾਧ ਸੰਗਤ ਜੀ, ਆਪਣੇ ਅੰਦਰ ਜੋ ਆਤਮਾ ਪਰਮਾਤਮਾ ਦੀ ਅੰਸ਼ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਤੇ ਸਾਧ ਸੰਗਤ ਜੀ, ਆਓ ਆਪਣੇ ਆਪ ਦੀ ਪਹਿਚਾਨ ਕਰੀਏ ਤੇ ਪਤਾ ਲੱਗੇਗਾ ਸਾਧ ਸੰਗਤ ਜੀ ਕਿ ਮੇਰੇ ਤੇ ਪਰਮਾਤਮਾ ਦੇ ਵਿੱਚ ਤਾਂ ਕੋਈ ਭੇਦ ਹੀ ਨਹੀਂ ਸੀ। ਇਹ ਸਾਧ ਸੰਗਤ ਜੀ ਉਦੋਂ ਪਤਾ ਲੱਗਦਾ ਆ ਜਦੋਂ ਅਸੀਂ ਸੋਹੰਗ ਸੋਹੰਗ ਉਚਾਰੀਐ ਖੋਜੈ ਮਤ ਸੁਧੀਰ, ਕਿ ਭਾਈ ਤੂੰ ਆਪਣੀ ਖੋਜ ਕਰ, ਤੂੰ ਕੌਣ ਹੈ, ਕਿੱਥੋਂ ਆਇਆ ਆ। ਤੇ ਸਾਧ ਸੰਗਤ ਜੀ, ਜਦੋਂ ਖੋਜ ਹੁੰਦੀ ਹੈ ਨਾ, ਪਤਾ ਕੀ ਪਤਾ ਲੱਗਦਾ ਆ ਕਿ ਭਾਈ ਮੇਰੇ ਤੇ ਪਰਮਾਤਮਾ ਦੇ ਵਿੱਚ ਤਾਂ ਕੋਈ ਫਰਕ ਹੀ ਨਹੀਂ ਸੀ। ਇਹੀ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਸੋਹੰਗ ਸ਼ਬਦ ਜਪਤ ਤੇ ਆਪਣੇ ਅੰਦਰ ਦੀ ਖੋਜ ਕਰ। ਤੇ ਸਾਧ ਸੰਗਤ ਜੀ, ਜੋ ਅੰਦਰ ਦੀ ਖੋਜ ਕਰਦੇ ਨੇ ਉਹਨਾਂ ਨੂੰ ਹੀ ਪ੍ਰਮਾਤਮਾ ਮਿਲਦਾ ਆ। ਸਭ ਕੁਝ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਜੋ ਬਾਹਰ ਲੱਭਦੇ ਨੇ ਸਭ ਭਰਮ ਦੇ ਵਿੱਚ ਨੇ। ਕਹਿ ਰਵਿਦਾਸ ਹਾਥ ਪੈ ਨੇਰੇ, ਤੇ ਉਹ ਪ੍ਰਮਾਤਮਾ ਤਾਂ ਸਾਡੇ ਹੱਥ ਤੋਂ ਵੀ ਨੇੜੇ ਹੈ।
ਅੱਗੇ ਸਤਿਗੁਰ ਜੀ ਸਮਝਾਣਾ ਕਰਦੇ ਨੇ, ਸੋਹੰ ਸੋਹੰ ਉਚਾਰੀਐ ਭਜਨ ਕਰੋ ਗੁਰਦੇਵ। ਕਿ ਸਾਧ ਸੰਗਤ ਜੀ ਅਸੀਂ ਸੋਹੰਗ ਸ਼ਬਦ ਦਾ ਸਿਮਰਨ ਕਰੀਏ ਤੇ ਸਾਧ ਸੰਗਤ ਜੀ ਸਤਿਗੁਰ ਦੇ ਦਿੱਤੇ ਹੋਏ ਪਾਵਨ ਪਵਿੱਤਰ ਸ਼ਬਦ ਨੇ, ਉਹਨਾਂ ਦਾ ਉਚਾਰਨ ਕਰੀਏ। ਸਾਧ ਸੰਗਤ ਜੀ ਅੰਮ੍ਰਿਤ ਵੇਲਾ ਸੰਭਾਲ ਲਈਏ, ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ। ਤੇ ਜਦੋਂ ਅੰਮ੍ਰਿਤ ਵੇਲਾ ਸੰਭਾਲਾਂਗੇ ਸਾਧ ਸੰਗਤ ਜੀ, ਦਿਨੇ ਕੰਮਕਾਰ ਕਰਦੇ ਵੀ ਆਪਾਂ ਗੁਰੂ ਦਾ ਜੋ ਦਿੱਤਾ ਹੋਇਆ ਸ਼ਬਦ ਹੈ ਉਸ ਦਾ ਸਿਮਰਨ ਕਰਦੇ ਰਹੀਏ। ਤੇ ਸਾਧ ਸੰਗਤ ਜੀ ਗੁਰਬਾਣੀ ਦੇ ਵਿੱਚ ਅਨੇਕਾਂ ਪਾਵਨ ਪਵਿੱਤਰ ਸ਼ਬਦ ਨੇ। ਸਤਿਗੁਰ ਜੀ ਫਰਮਾਉਂਦੇ ਨੇ ਕਿ ਜੀਵ ਜਦੋਂ ਸ਼ੁਕਰਾਨਾ ਕਰਨਾ ਹੈ ਨਾ, ਜ਼ਿੰਦਗੀ 'ਚ ਖੁਸ਼ੀ ਆਵੇ, ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰੀਏ। ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ੁਕਰਾਨਾ ਕਰੀਏ। ਸਾਧ ਸੰਗਤ ਜੀ ਕਿੰਨਾ ਸੰਘਰਸ਼ ਕੀਤਾ ਹੈ ਇਸ ਆਜ਼ਾਦੀ ਵਾਸਤੇ। ਸਾਧ ਸੰਗਤ ਜੀ ਕਿੰਨੇ ਦੁੱਖ ਤਕਲੀਫਾਂ ਦੇਖੀਆਂ ਨੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸ਼ੁਕਰਾਨਾ ਕਰੀਏ। ਸਾਧ ਸੰਗਤ ਜੀ ਕਿੰਨਾ ਉਹਨਾਂ ਨੇ ਸੰਘਰਸ਼ ਕੀਤਾ ਹੈ ਸਾਡੀ ਆਜ਼ਾਦੀ ਵਾਸਤੇ, ਸਾਡੇ ਹੱਕਾਂ ਵਾਸਤੇ। ਤੇ ਜਦੋਂ ਵੀ ਸਾਨੂੰ ਖੁਸ਼ੀ ਆਵੇ ਨਾ ਕਰਦੇ ਵੀ ਸਾਧ ਸੰਗਤ ਜੀ, ਕਿਉਂਕਿ ਸਾਡੇ ਬਜ਼ੁਰਗਾਂ ਨੇ ਬਹੁਤ ਤਕਲੀਫਾਂ ਝੱਲੀਆਂ ਨੇ। ਸਾਧ ਸੰਗਤ ਜੀ ਕਾ ਜ਼ਬਰਦਸਤੀ ਸ਼ੂਦਰ ਬਣਾਇਆ ਗਿਆ, ਸਮਾਜ ਦੇ ਵਿੱਚ ਵੰਡ ਪਾਈ ਗਈ, ਜਿੰਨੇ ਵੀ ਕੰਮ ਕਰਨ ਵਾਲੇ ਲੋਕ ਸਨ ਸਭ ਨੂੰ ਸ਼ੂਦਰ ਬਣਾ ਦਿੱਤਾ ਗਿਆ। ਲੋਹੇ ਦਾ ਕੰਮ ਕਰਨ ਵਾਲਾ, ਚਮੜੇ ਦਾ ਕੰਮ ਕਰਨ ਵਾਲਾ, ਕੱਪੜੇ ਦਾ ਕੰਮ ਕਰਨ ਵਾਲਾ, ਖੇਤ ਵਿੱਚ ਕੰਮ ਕਰਨ ਵਾਲਾ, ਤੇ ਸਾਧ ਸੰਗਤ ਜੀ ਸਾਰੇ ਅਧਿਕਾਰ ਖੋਹ ਲਏ ਗਏ। ਸਮਾਜ ਦੇ ਚਲਾਕ ਲੋਕਾਂ ਨੇ ਸ਼ੂਦਰ ਬਣਾਇਆ ਤੇ ਸਾਧ ਸੰਗਤ ਜੀ ਜੋ ਗਰੀਬ ਲੋਕ ਸਨ, ਮਿਹਨਤੀ ਲੋਕ ਸਨ, ਸਾਧ ਸੰਗਤ ਜੀ ਮਿਹਨਤ ਕਰਨ ਵਾਲੇ ਲੋਕ ਸਨ, ਉਹਨਾਂ ਨੇ ਆਪਣੇ ਆਪ ਨੂੰ ਮੰਨ ਵੀ ਲਿਆ। ਇਹ ਬਹੁਤ ਸਾਧ ਸੰਗਤ ਜੀ ਦੁਰਭਾਗੇ ਦੀ ਗੱਲ ਹੈ, ਮੰਦਭਾਗੀ ਗੱਲ ਹੈ ਕਿ ਉਹਨਾਂ ਨੇ ਬਣਾਇਆ ਤੇ ਲੋਕਾਂ ਨੇ ਮੰਨ ਵੀ ਲਿਆ ਸਾਧ ਸੰਗਤ ਜੀ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਮੂਰਖ ਹੈ ਜੋ ਕਰਤ ਹੈ ਬਰਨ ਅਬਰਨ ਵਿਚਾਰ। ਸਾਧ ਸੰਗਤ ਜੀ ਆਪਣੀ ਜਾਤ ਨੂੰ ਵੱਡਾ ਕਹਿਣਾ ਵੀ ਮੂਰਖਤਾ ਤੇ ਆਪਣੀ ਜਾਤ ਨੂੰ ਛੋਟਾ ਕਹਿਣਾ ਵੀ ਮੂਰਖਤਾ ਹੈ। ਤੇ ਆਓ ਸਾਧ ਸੰਗਤ ਜੀ ਅਸੀਂ ਪ੍ਰਮਾਤਮਾ ਦੇ ਬੱਚੇ ਹਾਂ, ਤੇ ਜਦੋਂ ਖੁਸ਼ੀ ਆਵੇ ਨਾ ਅਸੀਂ ਆਪਣੇ ਰਹਿਬਰਾਂ ਦਾ, ਗੁਰੂਆਂ ਦਾ ਸਾਧ ਸੰਗਤ ਜੀ ਸ਼ੁਕਰਾਨਾ ਕਰੀਏ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੈ। ਸਾਧ ਸੰਗਤ ਜੀ ਜ਼ਿੰਦਗੀ 'ਚ ਜਦੋਂ ਦੁੱਖ ਆਵੇ ਨਾ, ਕਿਉਂਕਿ ਜੋ ਸੰਸਾਰ ਹੈ ਉਹ ਦੁੱਖਾਂ ਦਾ ਘਰ ਹੈ, ਤੇ ਆਪਾਂ ਅਰਦਾਸ ਬੇਨਤੀ ਕਰਨੀ ਹੈ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਰਾਮ ਗੁਸਈਆਂ ਜੀ ਕੇ ਜਿਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਤੇ ਸਤਿਗੁਰ ਜੀ ਇਹੀ ਸਮਝਾ ਰਹੇ ਨੇ, ਸੋਹੰਗ ਸੋਹੰਗ ਉਚਾਰੀਐ ਭਜਨ ਕਰੋ ਗੁਰਦੇਵ। ਸਾਧ ਸੰਗਤ ਜੀ ਆਪਾਂ ਭਜਨ ਬੰਦਗੀ ਕਰੀਏ, ਸਵੇਰੇ ਸ਼ਾਮ ਨਾਮ ਜਪੀਏ, ਕੰਮ ਕਰਦੇ ਕਰਦੇ ਗੁਰਾਂ ਦਾ ਦਿੱਤਾ ਗੁਰਮੰਤਰ ਜਪੀਏ। ਇਹ ਸਾਧ ਸੰਗਤ ਜੀ ਜਦੋਂ ਗਾਣਾ ਹੋਵੇ ਗੁਰਬਾਣੀ ਹੀ ਗਾਇਆ ਕਰੋ ਸਾਧ ਸੰਗਤ ਜੀ, ਇਹ ਆਮ ਬਾਣੀ ਨਹੀਂ ਹੈ, ਇਹ ਤੋਂ ਬ੍ਰਹਮ ਵਿਚਾਰ। ਸਾਧ ਸੰਗਤ ਜੀ ਬ੍ਰਹਮ ਵਿਚਾਰ ਨੇ, ਤੇ ਜਦੋਂ ਵੀ ਅਸੀਂ ਗਾਵਾਂਗੇ ਸਾਡੀ ਦਰਬਾਰ ਦੇ ਵਿੱਚ ਹਾਜ਼ਰੀ ਲੱਗਦੀ ਹੈ।
ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਤਾ ਜਾਣੈ ਨਿਜ ਭੇਵ। ਕਿ ਸਾਧ ਸੰਗਤ ਜੀ, ਜੋ ਸੋਹੰਗ ਸ਼ਬਦ ਦਾ ਜਾਪ ਕਰਦਾ ਆ, ਉਹ ਆਪਣੇ ਨਿਜ ਭੇਦ ਨੂੰ ਸਮਝ ਲੈਂਦਾ ਹੈ ਕਿ ਭਾਈ ਮੈਂ ਕੌਣ ਆ। ਸਾਧ ਸੰਗਤ ਜੋ ਦਸਮ ਦਵਾਰ ਤੱਕ ਪਹੁੰਚ ਜਾਂਦਾ ਹੈ। ਈੜਾ ਪਿੰਗਲਾ ਸੁਖਮਨਾ ਨਾੜੀ ਜਾ ਮੈਂ ਚਿਤ ਨਾ ਤਰੈ, ਸਹਿਜ ਤਾਰ ਮੈਂ ਭਵਰ ਗੁਫਾ ਹੈ ਭਵਰਾ ਗੂੰਜ ਕਰੈ। ਦਿਲ ਦਰਿਆਓ ਹੀਰਾ ਲਾਲ ਹੈ। ਸਾਧ ਸੰਗਤ ਜੀ, ਉਸ ਸਹਿਜ ਅਵਸਥਾ ਦੇ ਵਿੱਚ ਜਾ ਕੇ ਪਤਾ ਲੱਗਦਾ ਕਿ ਭਾਈ ਸਾਡੇ ਅੰਦਰ ਹੀ ਉਹ ਹੀਰਾ ਹੈ, ਉਹ ਪਰਮਪਿਤਾ ਪ੍ਰਮਾਤਮਾ ਹੈ। ਨੌ ਦਰਵਾਜ਼ੇ ਦਸਵਾਂ ਦਵਾਰ, ਬੁਜਰੇ ਗਿਆਨੀ ਇਹ ਵਿਚਾਰ। ਤੇ ਸਾਧ ਸੰਗਤ ਜੀ, ਆਪ ਵਿਚਾਰੇ ਸੋ ਗਿਆਨੀ ਹੋਏ। ਜੋ ਆਪਣੀ ਵਿਚਾਰ ਕਰਦਾ ਹੈ, ਆਪਣੇ ਅੰਦਰ ਦੀ ਖੋਜ ਕਰ ਲੈਂਦਾ ਹੈ ਕਿ ਭਾਈ ਮੈਂ ਕੌਣ ਹਾਂ। ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਭਾਈ ਉਹੀ ਗਿਆਨੀ ਹੈ, ਉਹੀ ਸਾਧੂ ਹੈ, ਉਹੀ ਸੰਤ ਹੈ ਜੋ ਆਪਣੇ ਆਪ ਦੀ ਖੋਜ ਕਰ ਲੈਂਦਾ। ਜੋ ਸਾਧ ਸੰਗਤ ਜੀ ਜਿਹਨੇ ਅਨੰਤ ਦੀ ਪ੍ਰਾਪਤੀ ਕਰ ਲਈ ਹੈ, ਉਹੀ ਸੰਤ ਹੈ। ਤੇ ਆਓ ਸਾਧ ਸੰਗਤ ਜੀ, ਅਸੀਂ ਵੀ ਆਪਣੀ ਖੋਜ ਕਰੀਏ। ਤੇ ਸਾਧ ਸੰਗਤ ਜੀ, ਸਾਧਨਾ ਕਰਨ ਵਾਲੇ ਨੂੰ ਸਾਧੂ ਕਹਿੰਦੇ ਨੇ, ਜਿਸ ਨੇ ਅੰਤ ਕਰ ਲਿਆ ਹੈ ਆਪਣਾ ਸਾਧ ਸੰਗਤ ਜੀ, ਤੇ ਉਸ ਅਨੰਤ ਨੂੰ ਪ੍ਰਾਪਤ ਕਰ ਲਿਆ ਹੈ, ਤੇ ਜਿਹਦੇ ਵਿੱਚ ਤੇ ਪ੍ਰਮਾਤਮਾ 'ਚ ਕੋਈ ਫਰਕ ਹੀ ਨਹੀਂ ਰਿਹਾ। ਸਾਧ ਸੰਗਤ ਜੀ, ਉਹੀ ਸੰਤ ਹੈ। ਸੰਤ ਅਨੰਤ ਹੈ ਅੰਤਰ ਨਾ। ਇਸੇ ਕਰਕੇ ਕਹਿੰਦੇ ਨੇ ਭਾਈ ਸੰਤ ਤੇ ਅਨੰਤ 'ਚ ਕੋਈ ਭੇਦ ਨਹੀਂ ਹੈ। ਸੋਹੰਗ ਸੋਹੰਗ ਉਚਾਰੀਐ ਤਾ ਜਾਣੈ ਨਿਜ ਭੇਵ। ਕਿ ਸਾਧ ਸੰਗਤ ਜੀ, ਸੋਹੰਗ ਸ਼ਬਦ ਜਪਣ ਦੇ ਨਾਲ ਅੰਦਰ ਦਾ ਪਤਾ ਲੱਗਦਾ ਆ, ਨਿਜ ਭੇਦ ਪਤਾ ਲੱਗਦਾ ਹੈ। ਅੱਗੇ ਸਤਿਗੁਰੂ ਜੀ ਸਮਝਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਸੰਧਿਆ ਸਮੇਂ ਧਿਆਨ, ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ। ਕਿ ਸਾਧ ਸੰਗਤ ਜੀ, ਆਪਾਂ ਅੰਮ੍ਰਿਤ ਵੇਲਾ ਸੰਭਾਲ ਲਈਏ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾ, ਅੰਮ੍ਰਿਤ ਵੇਲਾ ਸਚਨਾਉ ਵਡਿਆਈ ਵਿਚਾਰ। ਤੇ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਸਾਨੂੰ ਸਮਝਾ ਰਹੇ ਨੇ ਅੰਮ੍ਰਿਤ ਵੇਲਾ ਗਿਆਨ, ਕਿ ਭਾਈ ਸਵੇਰੇ ਉੱਠ, ਅੰਮ੍ਰਿਤ ਵੇਲਾ ਸੰਭਾਲ। ਤੇ ਸਾਧ ਸੰਗਤ ਜੀ, ਬੜਾ ਸੁਭਾਗਾ ਸਮਾਂ ਹੁੰਦਾ ਆ। ਸਾਰੀ ਕਾਇਨਾਤ ਸਾਧ ਸੰਗਤ ਜੀ ਸੋ ਰਹੀ ਹੈ, ਗੁਰੂ ਦੇ ਪਿਆਰੇ ਹੀ ਜਾਗਦੇ ਨੇ। ਸਾਧ ਸੰਗਤ ਜੀ, ਸਵੇਰੇ ਅੰਮ੍ਰਿਤ ਵੇਲੇ ਆਕਸੀਜਨ ਦਾ ਲੈਵਲ ਵੀ ਜ਼ਿਆਦਾ ਹੁੰਦਾ ਹੈ, ਬੜਾ ਸ਼ਾਂਤਮਈ ਮਾਹੌਲ ਹੁੰਦਾ ਹੈ। ਸਾਧ ਸੰਗਤ ਜੀ, ਅੱਜ ਮਸ਼ੀਨਾਂ ਦਾ ਯੁੱਗ ਹੈ, ਸਾਰਾ ਦਿਨ ਸਾਧ ਸੰਗਤ ਜੀ ਬੜੀਆਂ ਆਵਾਜ਼ਾਂ ਆਉਂਦੀਆਂ ਨੇ। ਇਹ ਅੰਮ੍ਰਿਤ ਵੇਲਾ ਹੀ ਹੈ ਸਾਧ ਸੰਗਤ ਜੀ। ਜੇਕਰ ਅਸੀਂ ਸਾਧ ਸੰਗਤ ਜੀ, ਨਾਮ ਜਪਣ ਦਾ ਕੋਈ ਵਕਤ ਨਹੀਂ ਜੀ ਹੁੰਦਾ, ਆਪਾਂ ਕਦੇ ਵੀ ਨਾਮ ਜਪ ਸਕਦੇ ਹਾਂ, ਪਰ ਸਾਧ ਸੰਗਤ ਜੀ ਜੇ ਜੁੜਨਾ ਹੈ ਉਹ ਅੰਮ੍ਰਿਤ ਵੇਲੇ ਹੀ ਅਭਿਆਸੀ ਇਨਸਾਨ ਜੁੜ ਸਕਦਾ ਹੈ। ਸਾਧ ਸੰਗਤ ਜੀ, ਜੋ ਪ੍ਰਮਾਤਮਾ ਤੱਕ ਪਹੁੰਚ ਗਏ ਨੇ ਉਹਨਾਂ ਦਾ ਅੰਮ੍ਰਿਤ ਵੇਲਾ, ਸੰਧਿਆ ਵੇਲਾ, ਦੁਪਹਿਰ ਦਾ ਵੇਲਾ ਇੱਕੋ ਜਿਹਾ ਹੀ ਹੈ। ਪਰ ਸਾਧ ਸੰਗਤ ਜੀ, ਜੋ ਸਾਡੇ ਵਰਗੇ ਅਭਿਆਸੀ ਇਨਸਾਨ ਨੇ, ਜੋ ਅਭਿਆਸ ਕਰ ਰਹੇ ਨੇ ਸਾਧ ਸੰਗਤ ਜੀ, ਉਹਨਾਂ ਵਾਸਤੇ ਜੋ ਪਰਫੈਕਟ ਸਮਾਂ ਹੈ ਉਹ ਅੰਮ੍ਰਿਤ ਵੇਲਾ ਦਾ ਹੀ ਹੈ। ਸਾਧ ਸੰਗਤ ਜੀ, ਜੋ ਬ੍ਰੇਨ ਹੈ, ਮਨ ਹੈ, ਬਿਲਕੁਲ ਤਾਜ਼ਾ ਹੁੰਦਾ ਹੈ, ਫਰੈਸ਼ ਹੁੰਦਾ ਹੈ।
ਸਾਧ ਸੰਗਤ ਜੀ, ਸ਼ਾਮ ਨੂੰ ਉਹ ਥੱਕ ਜਾਂਦਾ ਹੈ, ਦਿਨੇ ਵੀ ਸਾਧ ਸੰਗਤ ਜੀ ਕੰਮਾਂ ਕਾਰਾਂ ਦੇ ਵਿੱਚ ਉਲਝਿਆ ਰਹਿੰਦਾ ਹੈ। ਐਸੇ ਕਰਕੇ ਭਾਈ ਅੰਮ੍ਰਿਤ ਵੇਲੇ ਉੱਠੋ, ਉਸ ਪ੍ਰਮਾਤਮਾ ਦੇ ਨਾਮ ਦੀ ਕੋਈ ਪੰਜ, ਦਸ, ਪੰਦਰਾਂ, ਵੀਹ ਮਿੰਟ ਜਿੰਨਾ ਹੋ ਸਕੇ ਸਾਧ ਸੰਗਤ ਜੀ। ਅੱਜ ਪੰਜ ਮਿੰਟ ਬੈਠਾਂਗੇ, ਕੱਲ੍ਹ ਨੂੰ ਪੰਜਾਹ ਮਿੰਟ, ਪਤਾ ਹੀ ਨਹੀਂ ਲੱਗਣਾ ਸਾਧ ਸੰਗਤ ਜੀ। ਤੇ ਹੁਣ ਤਾਂ ਸਾਇੰਸ ਵੀ ਕਹਿੰਦੀ ਹੈ, ਮੈਡੀਕਲ ਸਾਇੰਸ ਵੀ ਕਹਿ ਰਹੀ ਹੈ ਕਿ ਭਾਈ ਮੈਡੀਟੇਸ਼ਨ ਦਿਮਾਗ ਵਾਸਤੇ ਬਹੁਤ ਜ਼ਰੂਰੀ ਹੈ, ਸਰੀਰ ਵਾਸਤੇ ਜ਼ਰੂਰੀ ਹੈ, ਇਸ ਨੂੰ ਤੰਦਰੁਸਤ ਰੱਖਣ ਵਾਸਤੇ। ਤੇ ਇਹ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਕਿੰਨੇ ਸੌ ਸਾਲ ਪਹਿਲਾਂ ਕਹਿ ਕੇ ਗਏ ਨੇ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉਸ ਪ੍ਰਮਾਤਮਾ ਦਾ ਸਿਮਰਨ ਕਰੋ। ਤੇ ਸਾਧ ਸੰਗਤ ਜੀ, ਜੋ ਅੰਮ੍ਰਿਤ ਵੇਲੇ ਸਮਾਧੀ ਲਗਾਉਂਦਾ ਆ, ਉਹ ਆਪਣੇ ਅੰਦਰ ਬੈਠੇ ਪ੍ਰਮਾਤਮਾ ਤੱਕ ਪਹੁੰਚ ਜਾਂਦਾ ਹੈ। ਤੇ ਜਦੋਂ ਪਹੁੰਚ ਗਿਆ ਸਾਧ ਸੰਗਤ ਜੀ, ਫਿਰ ਅੰਮ੍ਰਿਤ ਵੇਲਾ, ਸੰਧਿਆ ਵੇਲਾ, ਦੁਪਹਿਰ ਵੇਲਾ ਉਹ ਜੁੜਿਆ ਹੀ ਰਹੇਗਾ। ਪਰ ਸਾਧ ਸੰਗਤ ਜੀ, ਜੁੜਨ ਵਾਸਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਕੰਮ ਤੇ ਜਾਣ ਤੋਂ ਪਹਿਲਾਂ ਅੰਮ੍ਰਿਤ ਵੇਲਾ ਸੰਭਾਲ, ਤੇ ਸ਼ਾਮਾਂ ਨੂੰ ਆ ਕੇ ਫੇਰ ਤੂੰ ਜਿੰਨਾ ਕੁ ਵੀ ਸਮਾਂ ਬਚਿਆ ਸਾਧ ਸੰਗਤ ਜੀ, ਸ਼ਾਮਾਂ ਨੂੰ ਫੇਰ ਕੋਈ ਪੰਜ, ਦਸ, ਪੰਦਰਾਂ, ਵੀਹ ਮਿੰਟ ਉਸ ਪ੍ਰਮਾਤਮਾ ਦੀ ਬੰਦਗੀ ਕਰੀਏ, ਨਿਤਨੇਮ ਕਰੀਏ, ਸੋਹੰਗ ਦਾ ਸ਼ਬਦ ਦਾ ਜਾਪ ਕਰੀਏ। ਤੇ ਸਾਧ ਸੰਗਤ ਜੀ, ਦਿਨੇ ਕੰਮਕਾਰ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰੀਏ। ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਸੋਹੰਗ ਸੋਹੰਗ ਉਚਾਰੀਐ ਸੰਧਿਆ ਸਮੇਂ ਧਿਆਨ, ਸੋਹੰਗ ਸੋਹੰਗ ਉਚਾਰੀਐ ਅੰਮ੍ਰਿਤ ਵੇਲਾ ਗਿਆਨ। ਕਿ ਭਾਈ ਸਾਨੂੰ ਸੰਧਿਆ ਸਮੇਂ ਵੀ ਧਿਆਨ ਲਾਉਣਾ ਚਾਹੀਦਾ ਆ, ਸਾਨੂੰ ਅੰਮ੍ਰਿਤ ਵੇਲਾ ਵੀ ਸੰਭਾਲਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਜੋ ਅੰਮ੍ਰਿਤ ਵੇਲਾ ਸੰਭਾਲ ਲੈਂਦਾ ਆ, ਉਸ ਨੂੰ ਗੁਰੂ ਦਾ ਸੱਚਾ ਗਿਆਨ ਪ੍ਰਾਪਤ ਹੁੰਦਾ। ਅੰਦਰ ਜੋ ਸਾਡੇ ਬ੍ਰਹਮ ਗਿਆਨ ਹੈ ਸਾਧ ਸੰਗਤ ਜੀ, ਉਹ ਬਾਹਰ ਨਿਕਲਦਾ ਹੈ। ਅੰਦਰ ਸਾਧ ਸੰਗਤ ਜੀ ਸਾਡੇ ਜੋ ਬ੍ਰਹਮ ਗਿਆਨ ਹੈ, ਉਹਦੀ ਪ੍ਰਾਪਤੀ ਹੁੰਦੀ ਹੈ। ਜੇ ਸੋ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਐਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਸਾਧ ਸੰਗਤ ਜੀ, ਜੋ ਗੁਰੂ ਦਾ ਅਸਲ ਖਜ਼ਾਨਾ ਆ, ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਜੇ ਬੈਠਾਂਗੇ, ਸੋਹੰਗ ਸ਼ਬਦ ਦਾ ਜਾਪ ਕਰਾਂਗੇ, ਫੇਰ ਹੀ ਸਾਨੂੰ ਉਹ ਪਰਮ ਪਿਤਾ ਪ੍ਰਮਾਤਮਾ ਦੀ ਜੋ ਪ੍ਰਾਪਤੀ ਉਹ ਹੋਣੀ ਹੈ। ਸੋਹੰਗ ਸੋਹੰਗ ਉਚਾਰੀਐ ਸੰਧਿਆ ਸਮੈ ਧਿਆਨ, ਸੋਹੰਗ ਸੋਹੰਗ ਉਚਾਰੀ ਅੰਮ੍ਰਿਤ ਵੇਲਾ ਗਿਆਨ। ਤੇ ਆਓ ਸਾਧ ਸੰਗਤ ਜੀ, ਸਤਿਗੁਰਾਂ ਦਾ ਬੜਾ ਹੀ ਪਾਵਨ ਪਵਿੱਤਰ ਸ਼ਬਦ ਹੈ। ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, RAM ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਕਿ ਜੀਭ ਹੱਥਾਂ ਨਾਲ ਕੰਮ ਕਰ, ਆਪਣੀ ਜ਼ਿੰਮੇਵਾਰੀਆਂ ਨਿਭਾ, ਮਾਤਾ ਪਿਤਾ ਦੀ ਸੇਵਾ ਕਰ, ਬੱਚਿਆਂ ਨੂੰ ਪੜ੍ਹਾ ਲਿਖਾ ਕਾਮਯਾਬ ਕਰ, ਆਪਣੀ ਸਾਰੀ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ, ਕੰਮ ਕਰਦੇ ਕਰਦੇ ਸਾਧ ਸੰਗਤ ਜੀ ਅਸੀਂ ਸੋਹੰਗ ਸਤਨਾਮ ਦਾ ਜਾਪ ਕਰੀਏ। ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਤੇਰੇ ਅੰਦਰੋਂ ਹੀ ਉਹ ਪ੍ਰਮਾਤਮਾ ਮਿਲ ਜਾਵੇਗਾ। ਨੇਕ ਕਮਾਈ ਜੋ ਕਰੈ ਗ੍ਰਹਿ ਬੰਦ ਤਜ ਨਾ ਜਾਏ, ਰਵਿਦਾਸ ਹਮਾਰਾ ਰਾਮ ਤੋ ਗ੍ਰਹਿ ਮੈਂ ਮਿਲਹਿ ਆਏ। ਤੇ ਆਓ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸੰਭਾਲੀਏ, ਸੰਧਿਆ ਵੇਲਾ ਸੰਭਾਲੀਏ ਤੇ ਸਾਰਾ ਦਿਨ ਕੰਮਕਾਰ ਕਰਦੇ ਕਰਦੇ ਉਸ ਪ੍ਰਮਾਤਮਾ ਦਾ ਸਿਮਰਨ ਕਰੀਏ। ਸਾਨੂੰ ਵਿਹਲੇ ਬੈਠ ਕੇ ਨਾਮ ਜਪਣ ਦਾ ਉਪਦੇਸ਼ ਨਹੀਂ ਦਿੱਤਾ। ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਕੰਮ ਵੀ ਕਰ ਤੇ ਪ੍ਰਮਾਤਮਾ ਦਾ ਸਿਮਰਨ ਵੀ ਕਰ।
ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਸੋਹੰਗ ਸੋਹੰਗ ਉਚਾਰੀਐ ਸਾਕਤ ਸੰਗ ਨਾ ਹੋਏ। ਕਿ ਸਾਧ ਸੰਗਤ ਜੀ, ਜਿਵੇਂ ਪਹਿਲੀ ਪੰਕਤੀ ਵੀ ਸਤਿਗੁਰਾਂ ਨੇ ਫਰਮਾਇਆ ਸੀ, ਸੋਹੰਗ ਸੋਹੰਗ ਉਚਾਰੀਐ ਸ੍ਰੇਸ਼ਟ ਪੁਰਸ਼ ਸੰਗ ਪਿਆਰ, ਕਿ ਭਾਈ ਜੋ ਸੋਹੰਗ ਸ਼ਬਦ ਜਪੇਗਾ ਉਸ ਦੀ ਜ਼ਿੰਦਗੀ 'ਚ ਵੱਡੇ ਵੱਡੇ ਸਾਧੂ ਸੰਤ ਆਣਗੇ, ਸ੍ਰੇਸ਼ਟ ਪੁਰਸ਼ ਦਾ ਸਾਧ ਸੰਗਤ ਜੀ ਮੇਲ ਹੁੰਦਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਸੋਹੰਗ ਸ਼ਬਦ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਜਦੋਂ ਇਨਸਾਨ ਸਤਸੰਗੀ ਬਣਦਾ, ਸਾਧ ਸੰਗਤ ਜੀ, ਵੱਡੇ ਵੱਡੇ ਲੋਕ ਉਸ ਦੀ ਜ਼ਿੰਦਗੀ ਵਿੱਚ ਆਉਂਦੇ ਨੇ। ਜੈਸੀ ਸੰਗਤ ਸਾਧ ਸੰਗਤ ਜੀ ਵੈਸੀ ਰੰਗਤ। ਤੇ ਸਾਧ ਸੰਗਤ ਜੀ ਜੈਸੀ ਰੰਗਤ ਚੜ੍ਹੇਗੀ ਫਿਰ ਅੱਗੇ ਦੇ ਅੱਗੇ ਵੈਸੇ ਇਨਸਾਨ ਸਾਡੇ ਕੋਲ ਆਉਣਗੇ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਤੂੰ ਸੋਹੰਗ ਸ਼ਬਦ ਦਾ ਜਾਪ ਕਰ, ਸਾਕਤ ਸੰਗ ਨਾ ਹੋਏ। ਤੇ ਸਾਧ ਸੰਗਤ ਜੀ ਸੋਹੰਗ ਸ਼ਬਦ ਦਾ ਜਾਪ ਕਰਨ ਦੇ ਨਾਲ ਜੋ ਸਾਕਤ ਲੋਕ ਨੇ ਸਾਧ ਸੰਗਤ ਜੀ ਉਹ ਦੂਰ ਰਹਿੰਦੇ ਨੇ। ਤੇ ਸਾਧ ਸੰਗਤ ਜੀ ਜੋ ਸਾਧੂ ਨੇ, ਸੰਤ ਨੇ, ਸਤਸੰਗੀ ਨੇ, ਉਹ ਸਾਡੇ ਕੋਲ ਆਉਂਦੇ ਨੇ। ਜੋ ਦਵੈਸ਼ ਭਾਵਨਾ ਵਾਲੇ ਨੇ, ਬੁਰੀ ਭਾਵਨਾ ਵਾਲੇ ਨੇ ਸਾਧ ਸੰਗਤ ਜੀ, ਉਹ ਦੂਰ ਚਲੇ ਜਾਂਦੇ ਨੇ। ਇਹ ਸਾਧ ਸੰਗਤ ਜੀ ਬਹੁਤ ਵੱਡਾ ਸੱਤਿਆ ਆ ਕਿ ਜੈਸੀ ਆਪਾਂ ਸੰਗਤ ਕਰਾਂਗੇ ਵੈਸੇ ਹੀ ਆਸੇ-ਪਾਸੇ ਜੋ ਸਾਡੇ ਲੋਕ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਜੈਸੀ ਸੋਚ ਹੋਵੇਗੀ ਨਾ ਸਾਧ ਸੰਗਤ ਜੀ, ਸਤਿਗੁਰ ਜੀ ਫਰਮਾਉਂਦੇ ਨੇ, ਤੁਰਦੇ ਕੋ ਤੁਰਦਾ ਮਿਲੈ, ਉੜਤੇ ਕੋ ਉੜਤਾ, ਜੀਵਤੇ ਕੋ ਜੀਵਤਾ ਮਿਲੈ, ਮੂਏ ਕੋ ਮੂਆ, ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਕਿ ਭਾਈ ਜੈਸੀ ਅਸੀਂ ਸੋਚ ਰੱਖਾਂਗੇ ਵੈਸੇ ਹੀ ਲੋਕ ਸਾਡੇ ਕੋਲ ਆਉਣਗੇ। ਤਾਂ ਆਓ ਸਾਧ ਸੰਗਤ ਜੀ ਆਪਣੇ ਮਨ ਨੂੰ ਸ਼ੁੱਧ ਕਰੀਏ, ਆਪਣੇ ਮਨ ਦੇ ਵਿੱਚ ਗੁਰੂ ਦੇ ਵਿਚਾਰ ਵਸਾ ਲਈਏ। ਤੇ ਸਾਧ ਸੰਗਤ ਜੀ ਜੋ ਚੰਗੇ ਚੰਗੇ ਲੋਕ ਨੇ, ਸਾਧੂ ਸੰਤ ਨੇ, ਉਹਨਾਂ ਦੇ ਨਾਲ ਮੁਲਾਕਾਤਾਂ ਹੋਣਗੀਆਂ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸੋਹੰਗ ਸੋਹੰਗ ਉਚਾਰੀਐ ਨਿਰਮਲ ਹੋਵੈ ਸੋਏ। ਸਾਧ ਸੰਗਤ ਜੀ ਬਹੁਤ ਲੋਕਾਂ ਦਾ ਸਵਾਲ ਹੁੰਦਾ ਆ ਕਿ ਭਾਈ ਮਨ ਦੇ ਵਿੱਚ ਲਾਲਚ ਵੀ ਹੈ, ਦਵੈਸ਼ ਵੀ ਹੈ, ਈਰਖਾ ਵੀ ਹੈ, ਨਿੰਦਾ ਚੁਗਲੀ ਵੀ ਹੈ, ਕਿਵੇਂ ਦੂਰ ਕਰੀਏ? ਤਾਂ ਸਾਧ ਸੰਗਤ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਜਵਾਬ ਦਿੰਦੇ ਨੇ ਕਿ ਭਾਈ ਸੋਹੰਗ ਸ਼ਬਦ ਜਪਿਆ ਕਰ, ਅੰਮ੍ਰਿਤ ਬਾਣੀ ਪੜ੍ਹਿਆ ਕਰ, ਸਵੇਰੇ ਸ਼ਾਮ ਸਾਧ ਸੰਗਤ ਜੀ ਗੁਰਬਾਣੀ ਪੜ੍ਹੀਏ, ਸੋਹੰਗ ਸ਼ਬਦ ਦਾ ਜਾਪ ਕਰੀਏ। ਜੇ ਮਨ ਦੇ ਵਿੱਚ ਜੋ ਲਾਲਚ ਹੈ, ਈਰਖਾ ਹੈ, ਵਾਸ਼ਨਾ ਹੈ, ਨਿੰਦਾ ਹੈ, ਚੁਗਲੀ ਹੈ, ਇਹ ਸਭ ਕੁਝ ਸਾਧ ਸੰਗਤ ਜੀ ਸਾਫ਼ ਹੋ ਜਾਵੇਗਾ। ਤੇ ਤਾਈਓ ਕਹਿੰਦੇ ਨੇ ਭਾਈ ਜੋ ਆਪਣੀ ਗੱਲ ਮੰਨਦੇ ਨੇ ਉਹ ਮਨਮੁਖ ਨੇ, ਜੋ ਗੁਰੂ ਦੀ ਗੱਲ ਮੰਨਦੇ ਨੇ ਉਹ ਗੁਰਮੁਖ ਹੁੰਦੇ ਨੇ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ ਗੁਰੂ ਦੀ ਸੋਚ ਬਹੁਤ ਵੱਡੀ ਹੈ। ਜੋ ਅੱਜ ਵਿਗਿਆਨ ਕਹਿ ਰਿਹਾ ਆ ਸਾਧ ਸੰਗਤ ਜੀ, ਗੁਰੂਆਂ ਨੇ ਛੇ ਸੌ ਸਾਢੇ ਛੇ ਸੌ ਸਾਲ ਪਹਿਲਾਂ ਉਹ ਗੱਲਾਂ ਕਹੀਆਂ ਨੇ। ਤੇ ਸਾਧ ਸੰਗਤ ਜੀ ਜੋ ਸਾਇੰਸ ਅੱਜ ਕਹਿ ਰਹੀ ਆ ਉਹ ਗੁਰੂਆਂ ਨੇ ਪਹਿਲਾਂ ਹੀ ਲਿਖਿਆ ਆ। ਸਾਧ ਸੰਗਤ ਜੀ ਗੁਰੂ ਹੀ ਨੇ ਭਾਈ ਜੋ ਸਭ ਦਾ ਭਲਾ ਮੰਗ ਰਹੇ ਨੇ। ਇਹ ਸਾਧ ਸੰਗਤ ਜੀ ਇੱਥੋਂ ਤੱਕ ਕਿ ਭਾਰਤ ਦਾ ਜੋ ਸੰਵਿਧਾਨ ਹੈ ਉਹਦੇ ਵਿੱਚ ਗੁਰਬਾਣੀ ਦੀ ਛਾਪ, ਗੁਰਬਾਣੀ ਦੀ ਝਲਕ ਮਿਲਦੀ ਹੈ।
ਬੇਗਮਪੁਰਾ ਸ਼ਹਿਰ ਕੋ ਨਾਮ। ਕਿ ਸਾਧ ਸੰਗਤ ਜੀ, ਸੋਹੰਗ ਸੋਹੰਗ ਉਚਾਰੀਐ ਨਿਰਮਲ ਹੋਵੇ ਸੋਏ। ਕਿ ਭਾਈ ਜੇ ਮਨ ਨਿਰਮਲ ਕਰਨਾ ਆ, ਸਾਫ਼ ਕਰਨਾ ਹੈ, ਤਾਂ ਭਾਈ ਆਪਾਂ ਸੋਹੰਗ ਸਤਨਾਮ ਦਾ ਜਾਪ ਕਰੀਏ। ਸੋਹੰਗ ਸੋਹੰਗ ਉਚਾਰੀਐ ਕਰਨ ਕਾਰਨ ਅਲੇਖ। ਤੇ ਸਾਧ ਸੰਗਤ ਜੀ, ਜੋ ਸੋਹੰਗ ਸ਼ਬਦ ਜਪੇਗਾ ਉਹ ਪ੍ਰਮਾਤਮਾ ਦੀ ਮਹਿਮਾ ਨੂੰ ਜਾਣ ਲੈਂਦਾ ਹੈ। ਸਾਧ ਸੰਗਤ ਜੀ, ਜਿਹਨੂੰ ਜਾਣਨਾ ਬਹੁਤ ਮੁਸ਼ਕਿਲ ਹੈ। ਕਹਿ ਰਵਿਦਾਸ ਅਕਥ ਕਥਾ। ਤੇ ਸਾਧ ਸੰਗਤ ਜੀ ਜਾਣ ਲੈਂਦੇ ਨੇ, ਪਰ ਉਸ ਨੂੰ ਬਿਆਨ ਕਰਨਾ ਬਹੁਤ ਔਖਾ ਹੈ, ਜਿਵੇਂ ਕੋਈ ਗੁੰਗਾ ਗੁੜ ਖਾ ਕੇ ਨਹੀਂ ਜੇ ਦੱਸ ਸਕਦਾ। ਸਾਧ ਸੰਗਤ ਜੀ, ਜਿੰਨੇ ਵੀ ਗੁਰੂ ਹੋਏ ਨੇ ਸਾਧ ਸੰਗਤ ਜੀ, ਪ੍ਰਮਾਤਮਾ ਦੀ ਪ੍ਰਾਪਤੀ ਤੋਂ ਬਾਅਦ ਇੱਕੋ ਹੀ ਗੱਲ ਕਹੀ ਹੈ, ਕਹਿ ਰਵਿਦਾਸ ਅਕਥ ਕਥਾ, ਕਿ ਭਾਈ ਉਹ ਪ੍ਰਮਾਤਮਾ ਐਡਾ ਵੱਡਾ ਆ, ਉਹਦੀ ਕਥਾ ਨੂੰ ਲਿਖਿਆ ਨਹੀਂ ਜੀ ਜਾ ਸਕਦਾ। ਪਰ ਸਾਧ ਸੰਗਤ ਜੀ, ਜਾਪ ਕਰਨ ਦੇ ਨਾਲ ਸੋਹੰਗ ਸੋਹੰਗ ਉਚਾਰੀਐ ਕਰਨ ਕਾਰਨ ਅਲੇਖ, ਕਿ ਸਾਧ ਸੰਗਤ ਜੀ ਉਹ ਮਹਿਮਾ ਜਾਣ ਲੈਂਦਾ ਜਿਸ ਨੂੰ ਬਿਆਨ ਨਹੀਂ ਜੇ ਕੀਤਾ ਜਾ ਸਕਦਾ। ਤੇ ਬਿਲਕੁਲ ਅੰਤ ਵੀ ਸਤਿਗੁਰੂ ਜੀ ਫਰਮਾਉਂਦੇ ਨੇ, ਕਹਿ ਰਵਿਦਾਸ ਪੁਕਾਰ ਕੈ ਮਨ ਨੀਵਾਂ ਕਰ ਦੇ, ਕਿ ਭਾਈ ਆਪਣੇ ਅੰਦਰੋਂ ਅਹੰਕਾਰ ਖਤਮ ਕਰ। ਤੇ ਜਿਸ ਦਿਨ ਅਸੀਂ ਅਹੰਕਾਰ ਖਤਮ ਕਰ ਲਵਾਂਗੇ ਸਾਧ ਸੰਗਤ ਜੀ, ਉਹ ਪ੍ਰਮਾਤਮਾ ਦੀ ਪ੍ਰਾਪਤੀ ਸਾਨੂੰ ਆਪਣੇ ਅੰਦਰੋਂ ਹੀ ਹੋ ਜਾਣੀ ਹੈ। ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਭਰਮ ਕਹਾਈ। ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਤੇ ਸਾਧ ਸੰਗਤ ਜੀ ਅੰਦਰ ਜੋ ਮੈਂ ਬੈਠਾ ਆ ਉਹਨੂੰ ਖਤਮ ਕਰਕੇ ਸਾਧ ਸੰਗਤ ਜੀ ਗੁਰੂ ਜੀ ਫਰਮਾਉਂਦੇ ਨੇ, ਆਪਾ ਗਇਓ ਤਬ ਭਗਤ ਪਾਈ। ਕਿ ਸਾਧ ਸੰਗਤ ਜੀ ਜਦੋਂ ਤੱਕ ਮੈਂ ਆ ਨਾ, ਸਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਨਹੀਂ ਸਕਦੀ, ਭਗਤੀ ਹੋਈ ਨਹੀਂ ਜੇ ਸਕਦੀ। ਜਬ ਹਮ ਹੋਤੇ ਤਬ ਤੂੰ ਨਾਈ, ਅਬ ਤੂੰ ਹੀ ਮੈਂ ਨਾਈ। ਸਾਧ ਸੰਗਤ ਜੀ ਜਬ ਤੱਕ ਮੈਂ ਆ ਤੂੰ ਨਹੀਂ ਆਂਦਾ, ਤੇ ਜਦੋਂ ਅਸੀਂ ਮੈਂ ਖਤਮ ਕਰ ਲਈ ਸਾਧ ਸੰਗਤ ਜੀ, ਫਿਰ ਤੂੰ ਹੀ ਤੂੰ ਨਜ਼ਰ ਆਂਦਾ ਹੈ। ਸਭ ਮੇ ਹਰ ਹੈ ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਸਭ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੋ ਆਓ ਸਾਧ ਸੰਗਤ ਜੀ, ਆਪਣੇ ਅੰਦਰ ਦਾ ਜੋ ਅਹੰਕਾਰ ਹੈ ਉਹ ਖਤਮ ਕਰੀਏ। ਪਰਮ ਪਿਤਾ ਪ੍ਰਮਾਤਮਾ ਨੇ ਸਾਨੂੰ ਜੋ ਸਰੀਰ ਬਖਸ਼ਿਆ ਹੈ ਸਾਧ ਸੰਗਤ ਜੀ, ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਬਾਰ-ਬਾਰ ਨਹੀਂ ਮਿਲਣਾ ਸਾਧ ਸੰਗਤ ਜੀ। ਤੋਂ ਬੇਨਤੀ ਹੈ ਕਿ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ ਸਾਧ ਸੰਗਤ ਜੀ, ਉਹਨਾਂ ਨੂੰ ਮੰਨੀਏ। ਇਕੱਲੇ ਗੁਰੂ ਕਹਿਣ ਨਾਲ ਗੱਲ ਨਹੀਂ ਜੇ ਬਣਦੀ। ਆਪਾਂ ਗੁਰੂ ਦੀ ਗੱਲ ਮੰਨਾਂਗੇ ਫਿਰ ਸਾਧ ਸੰਗਤ ਜੀ ਆਪਾਂ ਗੁਰੂ ਵਾਲੇ ਬਣਾਂਗੇ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੇ। ਭਾਈ ਜੋ ਗੁਰੂ ਦੇ ਵਚਨ ਮੰਨਦੇ ਨੇ ਉਹੀ ਪਰਫੈਕਟ ਨੇ, ਬਾਕੀ ਸਾਰੇ ਅਧੂਰੇ ਜਾ ਰਹੇ ਨੇ ਸਾਧ ਸੰਗਤ ਜੀ। ਸੋ ਆਓ ਅੱਜ ਗੁਰਾਂ ਦਾ ਵਚਨ ਹੈ, ਉਪਦੇਸ਼ ਹੈ ਕਿ ਭਾਈ ਸੋਹੰ ਅੰਮ੍ਰਿਤ ਵੇਲੇ, ਸੰਧਿਆ ਵੇਲੇ ਸੋਹੰ ਸ਼ਬਦ ਜਪਿਆ ਕਰ, ਕੰਮ ਕਰਦੇ ਕਰਦੇ ਸੋਹੰ ਸ਼ਬਦ ਜਪਿਆ ਕਰ। ਤੇ ਸਾਧ ਸੰਗਤ ਜੀ ਹੱਥਾਂ ਨਾਲ ਕਿਰਤ ਕਰੀਏ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰੀਏ, ਉਹ ਸਾਰੀ ਦੁਨੀਆ ਦਾ ਮਾਲਕ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਵੇਗਾ। ਸਾਧ ਸੰਗਤ ਜੀ ਸਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਸੋ ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ, ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੀਏ, ਮਾਤਾ ਪਿਤਾ ਦੀ ਸੇਵਾ ਕਰੀਏ, ਸਮਾਜ ਦੇ ਪ੍ਰਤੀ ਵੀ ਫਰਜ਼ ਨਿਭਾਈਏ। ਸਾਧ ਸੰਗਤ ਜੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਇਹੀ ਬਾਬਾ ਸਾਹਿਬ ਨੇ ਕਿਹਾ ਸੀ ਤੇ ਉਸ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਇਹੀ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤੀ ਸੀ। ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ।
ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸੈ ਰਵਿਦਾਸ ਰਹੈ ਪਰਸਨ। ਸੋ ਸਾਧ ਸੰਗਤ ਜੀ, ਇੰਨੀ ਕੁ ਬੇਨਤੀ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀਆਂ ਸ਼ਮਾ, ਜੋ ਤੇਰੀ ਸ਼ਰਨਾਗਤਾ ਤਿੰਨਾ ਹੀ ਭਾਰ, ਊਚ ਨੀਚ ਤੁਮ ਤੇ ਤਰਿਆਲੇ ਸੰਸਾਰ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam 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 ਸੋਹੰ ਸਤਨਾਮ ਜੀਓ।